ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਦੋਸਤੋ? ਆਪਾਂ ਸਾਰਿਆਂ ਨੂੰ ਯਾਦ ਹੈ, ਆਪਾਂ ਪਿੰਡਾਂ ਦੇ ਰਹਿਣ ਵਾਲੇ ਹਾਂ ਤੇ ਨਿੱਕੇ ਹੁੰਦੇ ਆਪਾਂ ਪੰਜਾਬੀ ਡਰਾਮੇ ਵੇਖਦੇ ਹੁੰਦੇ ਸੀ। ਸਾਡੇ ਪਿੰਡਾਂ ਦੇ ਵਿੱਚ ਕਾਮਰੇਡ ਡਰਾਮੇ ਕਰਨ ਆਉਂਦੇ ਸੀ ਅਤੇ ਸਾਰੀ ਸਾਰੀ ਰਾਤ ਅਸੀਂ ਡਰਾਮੇ ਵੇਖਦੇ ਰਹਿੰਦੇ ਸੀ। ਬੜਾ ਚਾਅ ਚੜ੍ਹਿਆ ਰਹਿੰਦਾ ਸੀ ਸਾਨੂੰ ਔਰ ਉਸ ਤੋਂ ਬਾਅਦ ਅਸੀਂ ਉਹਨਾਂ ਦੀ ਨਕਲ ਵੀ ਕਰਦੇ ਰਹਿੰਦੇ, ਛੋਟੇ ਛੋਟੇ ਗਰੁੱਪ ਬਣਾ ਕੇ ਉਹਨਾਂ ਦੀ ਨਕਲ ਕਰਨ ਦੀ ਕੋਸ਼ਿਸ਼ ਕਰਦੇ, ਡਰਾਮੇ ਕਰਨ ਦੀ ਕੋਸ਼ਿਸ਼ ਕਰਦੇ। ਦੋਸਤੋ, ਸਮਾਂ ਬਦਲ ਗਿਆ ਹੈ, ਡਰਾਮੇ ਦਾ ਨਾਮ ਹੁਣ ਨਾਟਕ ਹੋ ਗਿਆ ਹੈ ਔਰ ਪੰਜਾਬੀ ਨਾਟਕ ਪੰਜਾਬ ਵਿੱਚ ਹੀ ਨਹੀਂ, ਪੂਰੇ ਸੰਸਾਰ ਦੇ ਵਿੱਚ ਬਹੁਤ ਹੀ ਪਸੰਦ ਕੀਤਾ ਜਾਂਦਾ ਹੈ, ਬੜੇ ਹੀ ਚਾਅ ਦੇ ਨਾਲ ਵੇਖੇ ਜਾਂਦੇ ਨੇ ਔਰ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ, ਬੜੀ ਮਾਣ ਦੀ ਗੱਲ ਹੈ। ਸਾਨੂੰ ਵੀ ਇੱਕ ਬੜਾ ਹੀ ਸੋਹਣਾ ਨਾਟਕ, ਪੰਜਾਬੀ ਨਾਟਕ ਵੇਖਣ ਨੂੰ ਮਿਲ ਰਿਹਾ ਹੈ। ਸਾਡਾ ਛੋਟਾ ਵੀਰ ਵਕੀਲਾ ਮਾਨ, ਉਹਦੇ ਦੁਆਰਾ ਲਿਖਿਆ ਬੜਾ ਹੀ ਖੂਬਸੂਰਤ ਨਾਟਕ “ਜ਼ਿੰਦਗੀ ਤੇਰੀ ਆ”। ਤੇ ਸਥਾਨ ਰਹੇਗਾ ਦੋਸਤੋ ਬਲਵੰਤ ਗਾਰਗੀ ਆਡੀਟੋਰੀਅਮ, ਰੋਜ਼ ਗਾਰਡਨ, ਬਠਿੰਡਾ ਔਰ ਦਿਨ ਰਹੇਗਾ ਤੀਹ ਅਗਸਤ ਦੋ ਹਜ਼ਾਰ ਪੱਚੀ, ਸ਼ਨੀਵਾਰ। ਸਮਾਂ ਰਹੇਗਾ ਸ਼ਾਮ ਦੇ ਸਾਢੇ ਛੇ ਵਜੇ। ਦੋਸਤੋ, ਪਰਿਵਾਰਕ ਨਾਟਕ ਹੈ ਤਾਂ ਭੁੱਲਣਾ ਨਹੀਂ, ਸਾਰਿਆਂ ਨੇ ਆਪਣੇ ਪਰਿਵਾਰ ਸਮੇਤ ਜ਼ਰੂਰ ਨਾਟਕ ਦੇਖਣ ਪਹੁੰਚਣਾ। ਐਂਟਰੀ ਬਿਲਕੁਲ ਫ੍ਰੀ ਹੈ। ਤੁਸੀਂ ਬੜੇ ਪਿਆਰ ਦੇ ਨਾਲ, ਬੜੇ ਸਤਿਕਾਰ ਦੇ ਨਾਲ ਸਵਾ ਕੁ ਛੇ ਵਜੇ ਆ ਕੇ ਆਪਣੇ ਸਥਾਨ ਤੇ ਬੈਠ ਜਾਣਾ ਔਰ ਸਾਢੇ ਛੇ ਵਜੇ ਤੁਹਾਨੂੰ ਵਿਖਾਵਾਂਗੇ ਨਾਟਕ “ਜ਼ਿੰਦਗੀ ਤੇਰੀ ਆ”। ਅਸੀਂ ਵੀ ਪਹੁੰਚ ਰਹੇ ਹਾਂ ਦੋਸਤੋ, ਤੁਹਾਡੇ ਦਰਸ਼ਨ ਕਰਨ ਲਈ, ਤੁਹਾਡੇ ਰੂਬਰੂ ਹੋਣ ਲਈ। ਤਾਂ ਜ਼ਰੂਰ ਦੇਖਣਾ ਨਾਟਕ “ਜ਼ਿੰਦਗੀ ਤੇਰੀ ਆ”।